ਜਿੱਦਣ ਦਾ ਗੁਰਪ੍ਰੀਤ ਗੋਗੀ ਨੇ ਆਪਣੇ ਬੁੱਢੇ ਨਾਲੇ ਵਾਲਾ ਪੱਥਰ ਤੋੜਿਆ, ਉਸ ਤੋਂ ਬਾਅਦ ਉਹਦੇ ਤੇ ਪ੍ਰੈਸ਼ਰ ਆਉਣਾ ਸ਼ੁਰੂ ਹੋ ਗਿਆ ਸਰਕਾਰ ਦਾ। ਕਰਦੇ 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 ਇਹ ਹਾਲਾਤ ਬਣ ਗਏ ਕਿ ਸਾਡਾ ਭਰਾ ਸਾਡਾ ਇਸ ਦੁਨੀਆ ਛੱਡ ਗਿਆ। ਅੱਜ ਅਸੀਂ ਇਲੈਕਸ਼ਨ ਲੜ ਰਹੇ ਹਾਂ। ਮੇਰੇ ਬਹੁਤ ਹੀ ਪਿਆਰੇ ਦੋਸਤ ਗੁਰਪ੍ਰੀਤ ਸਿੰਘ ਗੋਗੀ, ਉਹਦਾ ਸੁਸਾਈਡ ਉਹਨੇ ਕਰ ਲਈ ਉਹਦੇ ਕਰਕੇ ਸੀਟ ਖਾਲੀ ਹੋਈ ਹੈ।
ਜੀ,
ਕਦੀ ਸੋਚਿਆ ਕਿ ਉਹਦਾ ਸੁਸਾਈਡ ਨਹੀਂ ਮਰਡਰ ਹੈ? ਆਪ ਤਾਂ ਸਾਰਾ ਪੰਜਾਬ ਵੇਚ ਕੇ ਦਿੱਲੀ ਨੂੰ, ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ, ਕਰੋੜਾਂ ਲੱਖਾਂ ਕਰੋੜ ਦੇ ਘਪਲੇ ਕਰ ਗਏ।
ਜੀ,
ਆਪਾਂ ਨੂੰ ਪਤਾ ਹੀ ਹੈ ਆਪਣਾ ਕੋਲ ਲੁਕਿਆ ਕੀ ਹੈਗਾ ਵਾ। ਜੇ ਸ਼੍ਰੋਮਣੀ
ਪਰ ਆਮ ਆਦਮੀ ਪਾਰਟੀ ਤਾਂ ਕਹਿੰਦੀ ਜਿਹੜਾ ਅਕਾਲੀ ਕਾਂਗਰਸੀਆਂ ਨੇ ਰਲ ਕੇ ਗੰਦ ਪਾਇਆ ਹੋਇਆ ਸੀ, ਅਸੀਂ ਤਾਂ ਝਾੜੂ ਨਾਲ ਹਜੇ ਉਹੀ ਸਾਫ਼ ਕਰਨ ਲੱਗੇ ਪਿਆ 3.5 ਸਾਲ ਤੋਂ।
ਇਹ ਤਾਂ ਚੋਰਾਂ ਦੀ ਨਾ ਟੋਲੀ ਆ। ਇੱਕ ਆਉਂਦਾ ਨਹੀਂ ਫਿਲਮ ਆਉਂਦੀ ਸੀ ਅਲੀ ਬਾਬਾ 40 ਚੋਰ, ਕਹਾਣੀ ਹੁੰਦੀ ਸੀਗੀ।
ਜੀ ਜੀ ਜੀ।
ਇਹ ਤਾਂ ਸਾਰੇ ਚੋਰ ਨੇ, ਡਾਕੂ ਨੇ ਜਿਹੜੇ ਲੁੱਟਣ ਆਏ ਹੋਏ ਆ।
ਮੌਕੇ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਬੈਨਰ ਲੱਗੇ ਹੋਏ ਦੇਖ ਰਿਹਾ ਸੀ, ਜਿਹੜੇ ਬੈਨਰਾਂ ਤੋਂ ਉਮੀਦਵਾਰ ਦੀ ਫੋਟੋ ਗਾਇਬ ਆ ਤੇ ਕੇਜਰੀਵਾਲ ਦੇ ਚਿਹਰੇ ਨੂੰ ਹਾਈਲਾਈਟ ਕੀਤਾ ਜਾ ਰਿਹਾ ਹੈਗਾ।
ਉਹ ਤਾਂ ਕਰਕੇ ਹੈ ਕਿ ਇਲੈਕਸ਼ਨ ਹੀ ਕੇਜਰੀਵਾਲ ਕਰਕੇ ਲੜਿਆ ਜਾ ਰਿਹਾ।
ludhiana west ਜਿਮਨੀ ਚੋਣ ਦਾ ਵਿਗਲ ਵੱਜ ਚੁੱਕਿਆ, ਤਾਂ ਅਜਿਹੇ ਦੇ ਵਿੱਚ ਸਭ ਦੀਆਂ ਨਜ਼ਰਾਂ ਸ਼੍ਰੋਮਣੀ Akali Dal ਤੇ ਬਣੀਆਂ ਹੋਈਆਂ ਨੇ, ਕਿਉਂਕਿ ਪੰਜਾਬ ਦੀ ਖੇਤਰੀ ਪਾਰਟੀ ਆ ਤੇ ਲੰਮੇ ਸਮੇਂ ਤੋਂ ਲੋਕਾਂ ਦੀ ਇਹ ਆਵਾਜ਼ ਵੀ ਉੱਠ ਰਹੀ ਆ ਕਿ ਜੇ ਪੰਜਾਬ ਨੂੰ ਮੁੜ ਤੋਂ ਟਰੈਕ ਤੇ ਲੈ ਕੇ ਆਉਣਾ ਤਾਂ ਖੇਤਰੀ ਪਾਰਟੀ ਨੂੰ ਮੋਹਰੀ ਤੌਰ ਤੇ ਮੈਦਾਨ ਦੇ ਵਿੱਚ ਆਉਣਾ ਹੀ ਪੈਣਾਗਾ। ਤਾਂ ਅੱਜ ਸਾਡੇ ਨਾਲ ਜਿਹੜੇ ਇੱਥੋਂ ਉਮੀਦਵਾਰ ਨੇ ਸ਼੍ਰੋਮਣੀ Akali Dal ਦੇ ਐਡਵੋਕੇਟ ਪਰਉਪਕਾਰ ਸਿੰਘ ਹੋਰੀ ਮੌਜੂਦ ਰਹਿਣਗੇ। ਘੁੰਮਣ ਸਾਹਿਬ, welcome, ਜੀ ਆਇਆਂ ਨੂੰ।
ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਘੁੰਮਣ ਸਾਹਿਬ, ਕੀ ਕਹਿੰਦਾ ludhiana west ਦਾ ਵੋਟਰ?
ਵੋਟਰ ਤਾਂ ਬਹੁਤ ਪਿਆਰ ਦੇ ਰਿਹਾ, ਪਸੰਦ ਕਰ ਰਿਹਾ ਔਰ ਨਾਲੇ ਉਹ ਬਦਲਾਅ ਚਾਹੁੰਦਾ ਕਿ ਜਿਹੜਾ ਉਹਨਾਂ ਬਦਲਾਅ ਪਹਿਲੇ ਕੀਤਾ ਸੀਗਾ ਜਾਂ ਹੋਇਆ ਸੀਗਾ, ਉਹਦੇ ਨਾਲ ਤਾਂ ਵੋਟਰ ਦੇ ਹੱਥ ਖੜ੍ਹੇ ਹੋ ਗਏ।
ਜੀ। ਘੁੰਮਣ ਸਾਹਿਬ, ਦੇਖਿਆ ਜਾਵੇ ਪਿਛਲੇ ਇਹ ਸਾਲਾਂ ਦੌਰਾਨ ਕਾਂਗਰਸ ਦੀ ਸਰਕਾਰ ਵੀ ਲੋਕਾਂ ਨੇ ਦੇਖ ਲਈ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਦੇਖ ਲਈ। ਘੁੰਮਣ ਸਾਹਿਬ ਅਜਿਹਾ ਕੀ ਅਲੱਗ ਕਰਨਗੇ ਕਿ ਲੋਕ ਘੁੰਮਣ ਸਾਹਿਬ ਦੇ ਹੱਕ ਦੇ ਵਿੱਚ ਫਤਵਾ ਦੇਣ?
ਘੁੰਮਣ ਦਾ ਸਾਰਿਆਂ ਨੂੰ ਪਤਾ ਕਿ ਵਿਜ਼ਨਰੀ ਆਦਮੀ ਹੈ ਔਰ ਸਭ ਤੋਂ ਵੱਡੀ ਗੱਲ ਹੈਗੀ ਹੈ ਮੇਰੇ ਵਿੱਚ ਸੋਚ ਹੈ, ਮੇਰੇ ਕੋਲ ਕੰਮ ਕਰਨ ਦੀ ਸ਼ਕਤੀ ਹੈ।
ਜੀ। ਜੀ।
ਔਰ ਸਰ ਮੈਂ ਇੰਨੇ ਸਾਲ ਹੋ ਗਏ ਇਸ ਇਲਾਕੇ 'ਚ ਵਿਚਰਦਿਆਂ ਹੋਇਆਂ, ਜਿਹੜੇ ਲੁਧਿਆਣੇ ਦੇ ਵਿੱਚ ਮੈਂ ਹਮੇਸ਼ਾ ਸੇਵਾ ਭਾਵ ਨਾਲ ਕੰਮ ਕੀਤਾ ਹੈਗਾ। ਸੋਸ਼ਲ, ਮੈਂ ਤਾਂ ਸੋਚਿਆ ਨਹੀਂ ਸੀ ਮੈਂ ਕਦੀ ਇਲੈਕਸ਼ਨ ਲੜਨੀ ਹੈ, ਨਾ ਹੀ ਮੈਂ ਕਦੇ ਟਿਕਟ ਮੰਗੀ ਹੈ।
ਜੀ।
ਇਹ ਟਿਕਟ ਤਾਂ ਤਾਂ ਦਿੱਤੀ ਗਈ ਹੈ ਕਿਉਂਕਿ ਮੇਰਾ ਪਿਛਲਾ ਪਿਛੋਕੜ ਦੇਖ ਕੇ ਕਿ ਸਾਰੀ ਉਮਰ ਹੋ ਗਈ ਲੋਕਾਂ ਦੇ ਕੰਮ ਕਰਦੇ ਹੋਏ ਔਰ ਕਾਫੀ ਆਤੇ ਮੇਰੀ ਵਕਾਲਤ ਵੀ ਅਗਰ ਕਹਾਂ ਤਾਂ 50 ਤੋਂ 60% ਵਕਾਲਤ ਮੇਰੀ ਫ੍ਰੀ ਦੀ ਵਕਾਲਤ ਹੈ।
ਜੀ।
ਫ੍ਰੀ ਮੈਂ ਤਾਂ ਕਹਿੰਦਾ ਕਿਉਂਕਿ ਮੈਂ ਆਪਣੇ ਕਿਸੇ ਕੋਲ ਮੈਂ ਇਹ ਦਿਖਾਉਂਦਾ ਨਹੀਂ ਗਾ, ਪਰ ਮੈਨੂੰ ਆਪ ਨੂੰ ਅੱਛਾ ਲੱਗਦਾ, ਮੇਰੇ ਮਨ ਨੂੰ ਅੱਛਾ ਲੱਗਦਾ ਕਿ ਮੈਂ ਸੇਵਾ ਕਰ ਰਿਹਾ, ਠੀਕ ਹੈ ਨਾ।
ਦੂਜੀ ਗੱਲ ਹੈ ਜਿਹੜੀ ਬੜੀ ਇੰਪੋਰਟੈਂਟ ਗੱਲ ਹੈਗੀ ਹੈ, ਲੁਧਿਆਣੇ ਵਿੱਚ ਲਾਅ ਐਂਡ ਆਰਡਰ ਇੰਨਾ ਖਰਾਬ ਹੋ ਚੁੱਕਿਆ, ਸਥਿਤੀ ਇੰਨੀ ਖਰਾਬ ਹੋ ਗਈ ਹੈ। ਲੁਧਿਆਣੇ ਵਿੱਚ ਸਾਡੇ ਇੰਡਸਟਰੀ ਜਮਾਂ ਖਤਮ ਕਰਤੀ, ਟ੍ਰੇਡ ਖਤਮ ਕਰਤਾ, ਸਾਡੇ ਐਜੂਕੇਸ਼ਨ ਸਿਸਟਮ ਫੇਲ ਕਰਤਾ ਪੰਜਾਬ ਦਾ, ਸਾਡੇ ਹੈਲਥ ਸਰਵਿਸਿਜ਼ ਬੰਦ ਕਰਤੀਆਂ, ਠੀਕ ਹੈ ਨਾ? ਪੰਜਾਬ 'ਚ ਜਿਹੜੇ ਲੋਕੀ ਬਾਹਰੋਂ ਆਉਂਦੇ ਸੀ ਟੂਰਿਸਟ, ਉਹ ਬੰਦ ਹੋ ਗਏ, ਕਿਉਂਕਿ ਮਾਹੌਲ ਇੱਦਾਂ ਦਾ ਬਣ ਗਿਆ। ਤੇ ਹੁਣ ਜਿਹੜਾ ਨਾ ਇਹਨੂੰ ਦੁਬਾਰਾ ਸਟਾਰਟ ਕਰਨ ਦੀ ਲੋੜ ਹੈ, ਰੀਜੂਵੀਨੇਟ ਜਿਹਨੂੰ ਕਹਿੰਦੇ ਆ ਵਰਡ, ਇਹਨੂੰ ਸਟਾਰਟ ਕਰਨ ਦੀ ਲੋੜ ਹੈ ਤਾਂ ਜੋ ਦੁਬਾਰਾ ਇਹ ਸਾਰੀ ਇੰਡਸਟਰੀ ਨੂੰ ਵੀ, ਕਿਸਾਨੀ ਨੂੰ, ਟ੍ਰੇਡਰ ਨੂੰ ਔਰ ਹਰ ਟਾਈਪ ਦੇ ਬਿਜ਼ਨਸ ਜਿਹੜਾ ਹੈਗਾ ਵਾ ਉਹਨੂੰ ਫਲਰਿਸ਼ ਕੀਤਾ ਜਾਵੇ। ਤੇ ਉਹਦੇ ਵਾਸਤੇ ਜਿਹੜੇ ਨਾ ਇੱਕ ਵਿਜ਼ਨ ਚਾਹੀਦਾ, ਤੇ ਮੇਰੇ 'ਚ ਵਿਜ਼ਨ ਵੀ ਹੈ ਤੇ ਪੈਸ਼ਨ ਵੀ ਹੈ। ਪੈਸ਼ਨ ਹੈ ਕੰਮ ਕਰਨ ਦਾ, ਵਿਜ਼ਨ ਹੈ ਜਿਹੜੇ ਦੁੱਖ ਜੋ ਅਜੇ ਤੱਕ ਪ੍ਰੋਬਲਮਸ ਆ ਗਈਆਂ ਉਹਨੂੰ ਠੀਕ ਕਰਨ ਦਾ। ਤੋ ਇਸ ਕਰਕੇ ਜਿਹੜੇ ਹੈਗੇ ਆ, ਮੈਂ ਲੁਧਿਆਣਾ ਪੱਛਮੀ ਦੇ ਵੋਟਰਸ ਨੂੰ ਪਤਾ ਹੈਗਾ ਕਿ ਜੇ ਪੋਜ਼ਿਟਿਵਿਟੀ ਲੈ ਕੇ ਆ ਸਕਦੇ ਹੈਗਾ ਤੇ ਉਹ ਸ਼੍ਰੋਮਣੀ Akali Dal ਹੈ। ਸ਼੍ਰੋਮਣੀ Akali Dal ਤੋਂ ਇਲਾਵਾ ਹੋਰ ਕਿਸੇ ਨੂੰ ਪੋਜ਼ਿਟਿਵਿਟੀ ਆ ਨਹੀਂ ਸਕਦੀ।
ਘੁੰਮਣ ਸਾਹਿਬ, ਕੀ ਲੱਗਦਾ ਕਿ ਇਸ ਵਾਰ ਜਿਹੜੀ ਵੋਟ ਪੈਣੀ ਆ, ਚਿਹਰੇ ਨੂੰ ਪੈਣੀ ਆ ਜਾਂ ਪਾਰਟੀ ਦੇ ਨਾਂ ਨੂੰ ਪੈਣੀ ਆ?
ਦੇਖੋ, ਹਮੇਸ਼ਾ ਹੀ ਵੋਟ ਚਿਹਰੇ ਨੂੰ ਪੈਂਦੀ ਹੈ, ਪਾਰਟੀ ਦੇ ਨਾਂ ਨੂੰ ਘੱਟ ਪੈਂਦੀ ਹੈ। ਲੋਕਾਂ ਨੂੰ ਪਤਾ ਹੈ ਕਿ ਕਿਹੜਾ ਬੰਦਾ ਕਿਵੇਂ ਕੰਮ ਕਰਾ ਸਕਦਾ। ਪਾਰਟੀ ਤਾਂ ਜਿਹੜੀ ਹੈ ਨਾ ਉਸ ਤੋਂ ਬਾਅਦ ਆਉਂਦੀ ਹੈਗੀ ਹੈ, ਲੇਕਿਨ ਸਾਡੇ ਵਿੱਚ ਕੀ ਹੈ, ਸਾਡੇ ਸ਼੍ਰੋਮਣੀ Akali Dal ਨੰਬਰ 1 ਤੇ ਹੈ, ਨੰਬਰ ਪਹਿਲੇ ਆਉਂਦੀ ਹੈ, ਚਿਹਰਾ ਬਾਅਦ ਚ ਆਉਂਦਾ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਲੋਕਾਂ ਨੇ 2007 ਤੋਂ ਲੈ ਕੇ 2017 ਦਾ ਵਕਫਾ ਦੇਖਿਆ, ਪੀਰੀਅਡ ਦੇਖਿਆ, ਜਿਹਦੇ ਚ ਇਨਫਰਾਸਟ੍ਰਕਚਰ ਡਿਵੈਲਪਮੈਂਟ ਜਿੰਨੀ ਹੋਈ ਹੈ, ਸੜਕਾਂ ਬਣੀਆਂ, ਵਾਟਰ, ਸੀਵਰੇਜ, ਆਪਣਾ ਇਲੈਕਟ੍ਰਿਸਿਟੀ ਇਹ ਸਰਪਲਸ ਕਰਤੀ, ਇਲੈਕਟ੍ਰਿਸਿਟੀ ਦਾ ਸਰਪਲਸ ਹੋ ਗਈ ਸੀਗੀ। ਫਿਰ ਲੋਕਾਂ ਨੇ ਇੰਡਸਟਰੀਅਲ ਪਾਲਿਸੀ ਦੇਖੀ ਹੈ, ਫਿਰ ਐਜੂਕੇਸ਼ਨ ਪਾਲਿਸੀ ਦੇਖੀ ਹੈ, ਹੈਲਥ ਸੈਕਟਰ ਦੇਖ ਲਿਆ। ਫਿਰ ਲੋਕਾਂ ਨੇ ਵੀ ਦੇਖ ਲਿਆ ਕਿ ਓਵਰਆਲ ਜਿਹੜੀ ਗਰੋਥ ਹੈਗੀ ਹੈ ਮਾਰਕੀਟ ਦੀ, ਉਹ ਬੜੀ ਸਟੀਪਲੀ ਉੱਪਰ ਜਾਂਦੀ ਹੈ, ਜਦ ਕਿ ਹੁਣ ਤਾਂ ਐਨ ਥੱਲੇ ਡਿੱਗੀ ਹੋਈ ਹੈ, ਜਿਵੇਂ ਕਲਿਫ ਤੋਂ ਥੱਲੇ ਡਿੱਗਦਾ ਬੰਦਾ। ਉਹ ਜਿਹੜੀ ਗਰੋਥ ਹੈਗੀ ਹੈ, ਚਾਹੇ ਮੋਨਿਟਰੀ ਲਾ ਲਓ, ਚਾਹੇ ਇਕਨੋਮਿਕਲੀ ਲਾ ਲਓ, ਠੀਕ ਹੈ ਨਾ, ਜਾਂ ਕਿਸੇ ਵੀ ਫੀਲਡ 'ਚ ਲੈ ਲਓ, ਉਹ ਹਮੇਸ਼ਾ ਸ਼੍ਰੋਮਣੀ Akali Dal ਸਰਕਾਰ 'ਚ ਹੋਈ ਹੈ। ਸੋ ਲੋਕਾਂ ਨੇ ਉਹਦਾ ਬੈਲੈਂਸ ਬਣਾਇਆ ਹੋਇਆ ਇਸ ਵਾਰੀ, ਕਈ ਚਿਹਰਾ ਦੇਖ ਰਹੇ ਹੈ ਤੇ ਕਈ ਪਾਰਟੀ ਦੇਖ ਰਹੇ ਹੈ। ਸੋ ਇਸ ਵਾਰ ਦੋਨਾਂ ਦਾ ਸੁਮੇਲ ਹੈ।
ਜੀ, ਪਰ ਦੇਖਿਆ ਜਾਵੇ ਕਿਸਾਨੀ ਅੰਦੋਲਨ ਤੋਂ ਬਾਅਦ ਜਿਸ ਢੰਗ ਦੇ ਨਾਲ ਸ਼੍ਰੋਮਣੀ Akali Dal ਦਾ ਮਿਆਰ ਗਿਰਿਆ ਸੀ, ਇਸ ਗੱਲ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ 2022 ਦੀ ਇਲੈਕਸ਼ਨ ਵਿੱਚ Akali Dal ਦੇ ਵੱਡੇ ਵੱਡੇ ਥੰਮ ਸੀ ਜਿਹੜੇ ਉਹ ਵੀ ਗਿਰੇ ਸੀ। ਤਾਂ ਅਜਿਹੇ 'ਚ ਚੁਣੌਤੀਆਂ ਕਿੰਨੀਆਂ ਕੁ ਨੇ?
<laughs> ਉਸ ਵੇਲੇ ਝੂਠ ਦਾ ਨਰੇਸ਼ਨ ਸੀ, ਝੂਠ ਬੋਲ ਕੇ ਸਾਰੇ ਜਿਹੜੇ ਹੈਗੇ ਇਹਨਾਂ ਨੇ ਥੰਮ ਸੁੱਟ ਲਏ ਸੀਗੇ, ਪਰ ਹੁਣ ਉਹ ਸਮਾਂ ਨਿਕਲ ਗਿਆ, ਲੋਕਾਂ ਨੂੰ ਸੱਚ ਪਤਾ ਲੱਗ ਗਿਆ।
ਕਹਿੰਦੇ ਇਸੇ ਸੀਟ ਤੋਂ Akali Dal ਦੀ ਜ਼ਮਾਨਤ ਜ਼ਬਤ ਹੋਈ ਸੀ।
ਦੇਖੋ, ਜ਼ਮਾਨਤ ਜ਼ਬਤ ਨਹੀਂ ਹੋਈ ਹੈ, ਗਲਤ ਗੱਲ ਹੈਗੀ ਹੈ।
ਮਹੇਸ਼ ਇੰਦਰ ਗਰੇਵਾਲ ਹੋਰੀ ਇਲੈਕਸ਼ਨ ਲੜਦੇ ਨੇ।
ਲੜਦੇ ਸੀਗੇ। ਗਰੇਵਾਲ ਸਾਹਿਬ ਦੀ ਇਲੈਕਸ਼ਨ ਦੀ ਗੱਲ ਹੋਰ ਗੱਲ ਸੀਗੀ, ਅੱਜ ਹੋਰ ਹੈ। ਉਦੋਂ ਸੀਗਾ ਲੋਕਾਂ ਦੇ ਉੱਤੇ 2015 ਦੇ ਕਾਂਡ ਦੀ ਆਵਾਜ਼ ਕਿ ਇਹਨਾਂ ਨੇ ਜੀ ਬੇਅਦਬੀ ਕਰਾਈ ਹੈਗੀ ਹੈ।
ਜੀ। ਹੂੰ
ਹੁਣ ਲੋਕਾਂ ਨੂੰ ਕਲੀਅਰ ਹੋ ਗਿਆ ਕਿ ਤਿੰਨ ਸੀਐਮ ਬਦਲ ਗਏ ਹੈ ਤੇ ਬੇਅਦਬੀ ਵਾਲੇ ਫਿਰ ਉੱਥੇ ਉੱਥੇ ਇਸ਼ੂ ਹੈ।
ਹੂੰ ਹੂੰ ਹੂੰ
ਬੇਅਦਬੀ ਵਾਲੇ ਜਿਹੜੇ ਬੰਦੇ ਸ਼੍ਰੋਮਣੀ Akali Dal ਨੇ ਫੜੇ ਆ, ਉਹ ਤੋਂ ਕੋਈ ਬੰਦਾ ਹੀ ਨਹੀਂ ਫੜਿਆ।
ਹੂੰ ਹੂੰ
ਸੋ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਰਾ ਇੱਕ ਝੂਠਾ ਨੈਰੇਟਿਵ ਸੀਗਾ। ਜਦੋਂ ਗਰੇਵਾਲ ਸਾਹਿਬ ਨੇ ਇਲੈਕਸ਼ਨ ਲੜੀ ਹੈ ਨਾ, ਉਦੋਂ ਇਹ ਮੁੱਦਾ ਬਹੁਤ ਭਾਰੀ ਸੀਗਾ, ਬਹੁਤ ਭਾਰੀ ਮੁੱਦਾ।
ਹੂੰ ਹੂੰ ਜੀ।
ਹੁਣ ਤੁਸੀਂ ਕਿਸਾਨੀ ਮੁੱਦੇ ਦੀ ਗੱਲ ਕਰਦੇ ਹੋ, ਮੈਂ ਖੁਦ ਸਿੰਘੂ ਬਾਰਡਰ ਤੇ ਜਾ ਕੇ ਧਰਨਾ ਦੇ ਕੇ ਆਉਂਦਾ ਹੁੰਦਾ।
ਹੂੰ ਹੂੰ ਜੀ।
ਮੈਂ ਤਾਂ ਸ਼੍ਰੋਮਣੀ Akali Dal ਲੀਗਲ ਸੈੱਲ ਦਾ ਪ੍ਰਧਾਨ ਸੀਗਾ, ਕਾਨੂੰਨੀ ਸੈੱਲ ਦਾ ਪ੍ਰਧਾਨ ਸੀਗਾ ਪੰਜਾਬ ਦਾ।
ਹੂੰ ਜੀ।
ਮੈਂ ਤਾਂ ਉਹਦੇ ਬਾਵਜੂਦ ਜਾਂਦਾ ਰਿਹਾ।
ਹੂੰ
ਉਹ ਇਸ਼ੂ ਨਹੀਂ ਸੀਗਾ, ਉਹ ਇਸ਼ੂ ਵੀ ਇੱਕ ਬਣਾਇਆ ਗਿਆ ਇਸ਼ੂ ਸੀਗਾ ਇਹਨਾਂ ਪਾਰਟੀਆਂ ਨੇ।
ਕਹਿੰਦੇ ਬੀਜੇਪੀ ਦੇ ਨਾਲ ਰਿਸ਼ਤਾ ਵੀ ਉਸ ਤੋਂ ਬਾਅਦ ਤੋੜਿਆ ਗਿਆ ਸੀ Akali Dal ਦੇ ਵੱਲੋਂ, ਜਦੋਂ ਕਿਸਾਨਾਂ ਨੇ Akali Dal ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਸੀ।
ਨਾ, ਗਲਤ ਗੱਲ, ਗਲਤ ਗਲਤ ਗੱਲ। ਕਿਸਾਨਾਂ ਵਾਸਤੇ ਹਮੇਸ਼ਾ ਹੀ ਸ਼੍ਰੋਮਣੀ Akali Dal ਪ੍ਰਥਮ ਪਾਰਟੀ ਰਹੀ ਹੈ ਤੇ ਸ਼੍ਰੋਮਣੀ Akali Dal ਵਾਸਤੇ ਕਿਸਾਨ ਜਿਹੜੇ ਆ ਨਾ, ਉਹਨੇ ਜਿੰਦ ਜਾਨ ਰਹੇ ਆ, ਕਿਉਂਕਿ ਅਸੀਂ ਸਾਰੇ ਹੀ ਕਿਸਾਨੀ ਚੋਂ ਆਏ ਆ, ਅੱਜ ਵੀ ਕਿਸਾਨੀ ਕਰਦੇ ਆ।
ਹੂੰ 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 ਹੂੰ
Sukhbir Singh Badal ਦੀ ਅੱਜ ਵੀ ਪੈਲੀ ਹੈਗੀ ਹੈ, ਜ਼ਮੀਨ ਹੈਗੀ ਹੈ, ਉਹ ਕਿਸਾਨਾਂ ਦੇ ਖਿਲਾਫ ਕਿਉਂ ਜਾਣਗੇ?
ਹੂੰ ਹੂੰ
ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੇ ਤਾਂ ਜਿੰਨੇ ਕੰਮ ਕੀਤੇ ਹੈ, ਮੈਕਸਿਮਮ ਕਿਸਾਨਾਂ ਲਈ ਕੀਤੇ ਹੈ।
ਹੂੰ ਹੂੰ
ਗੱਲ ਹੈ ਕਿਸਾਨਾਂ ਨੂੰ ਗਲਤ ਤਰੀਕੇ ਨਾਲ ਸਮਝਾਇਆ ਗਿਆ।
ਹੂੰ
ਉਸ ਵੇਲੇ ਕਿਸਾਨਾਂ ਦਾ ਜਿਹੜਾ ਅੰਦੋਲਨ ਹੋਇਆ ਹੈਗਾ ਵਾ, ਸਭ ਤੋਂ ਪਹਿਲੇ ਇੱਕੋ ਸੀਟ ਨੇ ਮੰਤਰੀ ਨੇ ਰਿਜ਼ਾਈਨ ਕੀਤਾ ਸੀ, ਉਹ ਬੀਬਾ ਹਰਸਿਮਰਤ ਕੌਰ ਬਾਦਲ ਸੀਗੇ।
ਹੂੰ ਹੂੰ
ਮੈਂ ਤੁਹਾਨੂੰ ਕਹਿੰਦਾ, ਲੋਕੀ ਤਾਂ ਪੰਚੀ ਨਹੀਂ ਛੱਡਦੇ, ਨੰਬਰਦਾਰੀ ਨਹੀਂ ਛੱਡਦੇ, ਇਹ ਤਾਂ ਕੈਬਨਿਟ ਦਾ ਰੈਂਕ ਛੱਡ ਕੇ ਆਏ ਸੀਗੇ।
ਪਰ ਛੱਡਿਆ ਤਾਂ ਵਿਰੋਧ ਤੋਂ ਬਾਅਦ ਸੀ ਨਾ।
ਅਰੇ ਵਿਰੋਧ ਤਾਂ ਤਾਂ ਹੁੰਦਾ, ਮੈਂ ਤੁਹਾਨੂੰ ਦੱਸਿਆ ਕਿ ਮੈਂ ਖੁਦ ਉਹਦੇ ਵਿੱਚ ਸੀ, ਵਿਰੋਧ ਦੇ ਵਿੱਚ, ਮੈਂ ਕਿਸਾਨੀ ਅੰਦੋਲਨ ਦੇ ਵਿੱਚ ਸੀਗਾ, ਵਿਰੋਧ ਦੇ ਖਿਲਾਫ ਨਹੀਂ ਆਇਆ ਹੈਗਾ।
ਜੀ। ਹੂੰ ਹੂੰ ਕਿਉਂਕਿ ਇਸ ਗੱਲ ਤੋਂ ਘੁੰਮਣ ਜੀ ਮੁਨਕਰ ਨਹੀਂ ਹੋਇਆ ਜਾ ਸਕਦਾ।
ਗਲਤ ਗੱਲ ਹੋ ਗਈ। ਵਿਰੋਧ, ਸੁਣੋ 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 ਸੁਣੋ, ਮੇਰੀ ਗੱਲ ਪੂਰੀ ਨਹੀਂ ਹੋਈ।
ਇੱਕ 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 ਸਕਿੰਟ ਦਿਓ ਮੈਨੂੰ। ਜੀ
ਜਿਹੜੀ ਗੱਲ ਤੁਸੀਂ ਗੱਲ ਕਰਦੇ, ਗੱਲ ਨੂੰ ਕੰਪਲੀਟ ਹੋਣ ਦਿਆ ਕਰੋ।
ਜੀ।
ਵਿਰੋਧ ਕਿਸਾਨਾਂ ਨੇ ਨਹੀਂ ਕੀਤਾ, ਵਿਰੋਧ ਸੀ ਕਿਸਾਨਾਂ ਦੇ ਕੁਝ ਖਰੀਦੇ ਹੋਏ ਲੀਡਰ ਜਿਹੜੇ ਕਿ ਸਰਕਾਰ ਦੇ ਨਾਮ ਤੇ ਚੱਲਦੇ ਸੀਗੇ।
ਹੂੰ ਹੂੰ ਹੂੰ
ਹੁਣ ਮੈਂ ਹੁਣ ਦੀ ਗੱਲ ਕਰਦਾ, ਚਲੋ ਉਹਨੂੰ ਚੱਲਦੇ ਹੋਏ ਆਪਾਂ ਅੱਗੇ ਗੱਲ ਕਰੀਏ।
ਹੂੰ ਜੀ।
ਜਿਹੜੇ ਕਹਿੰਦੇ ਸੀ ਐ ਚੁਟਕੀ 'ਚ ਐਮਐਸਪੀ ਦੇ ਦਾਂਗੇ, ਦਿੱਤੀ।
ਉਹ ਤਾਂ ਅੱਜ ਕੱਲ੍ਹ ਗਾਇਬ ਨੇ।
ਨੰਬਰ 2, ਜਿਹੜੇ ਬੰਦਿਆਂ ਨੇ ਕਿਸਾਨਾਂ ਨੂੰ ਹੁਣ ਬਾਰਡਰ ਤੇ ਬਿਠਾਇਆ ਸੀ ਪਿਛਲੇ ਸਾਲ, ਉਹ ਬਾਰਡਰ ਖਾਲੀ ਕਿਉਂ ਕਰਾਏ?
ਹੂੰ ਹੂੰ
ਕਿਸਾਨੀ ਲੀਡਰ ਜਿਹੜੇ ਉਸ ਵੇਲੇ ਸ਼੍ਰੋਮਣੀ Akali Dal ਨੂੰ ਅਪੋਜ਼ ਕਰਦੇ ਸੀਗੇ, ਉਹਨਾਂ ਨੂੰ ਪੁੱਛੋ ਕਿ ਜਦੋਂ ਆਹ ਧਰਨਾ ਚੱਕਿਆ, ਪੁਲਿਸ ਨੇ ਚੁਕਾਇਆ, ਉਹ ਲੀਡਰ ਕਿਆ 5 ਸਟਾਰ ਹੋਟਲ ਬਹਿ ਕੇ ਰੋਟੀਆਂ ਨਹੀਂ ਸੀ ਖਾਂਦੇ ਪਏ?
ਹੂੰ ਹੂੰ ਹੂੰ
ਕਿਆ ਉਹ ਲੀਡਰਾਂ ਨੇ ਸਾਡੇ ਕਿਸਾਨ ਕਟਵਾਏ ਕਿ ਨਹੀਂ ਕਟਵਾਏ?
ਹੂੰ
ਹੁੰਦਾ ਗਿਆ ਵਾ, ਆਹੀ ਲੀਡਰ ਜਿਹੜੇ ਅਪੋਜ਼ ਕਰ ਰਹੇ ਸੀਗੇ, ਇਹ ਲੀਡਰ ਸਾਰੇ ਸਾਰੇ ਸਰਕਾਰ ਦੇ ਟੱਟੂ ਨੇ, ਪਿੱਠੂ ਨੇ ਉਹਨਾਂ ਦੇ।
ਹੂੰ
ਮੈਂ ਤੁਹਾਡੇ ਚੈਲੰਜ ਕਰਕੇ ਗੱਲ ਕਰ ਰਿਹਾ, ਮੈਂ ਕੋਈ ਇਦਾਂ ਦੀ ਗੱਲ ਨਹੀਂ ਕਰ ਰਿਹਾ। ਮੈਂ ਵੀ ਕਿਸਾਨ ਆ, ਮੈਂ ਵੀ ਦੇਖਦਾ। ਯਾਰ ਮੇਰੀ ਗੱਲ ਸੁਣੋ, ਤੁਸੀਂ ਵਿਚਾਰੇ ਕਿਸਾਨਾਂ ਨੂੰ ਲਿਜਾ ਕੇ ਉੱਥੇ ਬਿਠਾ ਦਿੰਦੇ ਹੋ। ਲੀਡਰ ਜਿਹੜੇ ਹੈਗੇ ਨੇ, ਥੋੜੇ ਆ, ਜ਼ਿਆਦਾ ਨਹੀਂ ਹੈਗੇ। ਮੈਂ ਦੋ ਚਾਰਾਂ ਦੀ ਗੱਲ ਕਰੂੰਗਾ। ਬੜੀਆਂ ਜਥੇਬੰਦੀਆਂ, ਬਹੁਤ ਅੱਛੀਆਂ ਜਥੇਬੰਦੀਆਂ ਨੇ ਬੜੀਆਂ, ਮੈਂ ਤਾਂ ਓਨੈਸਟ ਜਥੇਬੰਦੀਆਂ ਕਹੂੰਗਾ ਜਿਹੜੀਆਂ ਵਾਕਈ ਲੋਕਾਂ ਲਈ ਲੜ ਰਹੀਆਂ। ਪਰ ਕੁਝ ਕੁ ਜਥੇਬੰਦੀਆਂ ਜਿਹੜੇ ਸਰਕਾਰ ਨੇ ਖੜੀਆਂ ਕੀਤੀਆਂ।
ਮਤਲਬ ਕਿਸਾਨਾਂ ਦੇ ਭੋਲੇਪਨ ਦਾ ਫਾਇਦਾ ਚੁੱਕਿਆ ਗਿਆ।
ਐਗਜ਼ੈਕਟਲੀ। ਮੈਂ ਵੀ ਤਾਂ ਕਿਸਾਨਾਂ ਵਿੱਚ ਜਾ ਕੇ, ਮੈਂ ਤੁਹਾਨੂੰ ਕਹਿ ਕੇ ਆਇਆ, ਮੇਰੇ ਫੋਟੋਆਂ ਦੇਖੋ, ਮੈਂ ਲੈਕਚਰ ਸੁਣੋ ਉੱਥੇ ਜਾ ਕੇ। ਆ ਦੀਪ ਮੇਰੇ ਨਾਲ ਹੀ ਹੁੰਦਾ ਸੀਗਾ, ਦੀਪ ਸਿੱਧੂ ਨੂੰ ਪੁੱਛ ਲੈਂਦੇ ਸੀ, ਹੁਣ ਤਾਂ ਵਿਚਾਰਾ ਰਿਹਾ ਨਹੀਂਗਾ। ਆ ਕਿਸਾਨੀ ਅੰਦੋਲਨ ਕਰਕੇ ਹੀ ਦੀਪ ਸਿੱਧੂ ਜਿਹੜਾ ਹੈਗਾ ਵਾ, ਸਰਕਾਰੀ ਏਜੰਸੀਆਂ ਨੇ ਮਰਵਾਇਆ। ਇਹ ਕੋਈ ਐਕਸੀਡੈਂਟ ਥੋੜਾ ਹੋਇਆ ਵਾ, it's a murder.
ਤੁਸੀਂ ਮੰਨਦੇ ਹੋ ਇਸ ਗੱਲ ਨੂੰ ਕਿ ਦੀਪ ਸਿੱਧੂ ਦਾ ਕਤਲ ਹੋਇਆਗਾ, ਐਕਸੀਡੈਂਟ ਨਹੀਂ ਸੀ?
ਮੈਂ ਤਾਂ ਬਿਆਨ ਆਇਆ ਸੀ ਮੇਰਾ ਕਿ ਇਸ ਮਰਡਰ ਹੈਗਾ ਵਾ। ਮੰਨਣ ਵਾਲੀ ਕਿਹੜੀ ਗੱਲ ਹੈ? ਮੈਂ ਜਿੱਥੇ ਮੁੱਕਰਾਂ ਉਹ ਗੱਲ ਹੁੰਦੀ ਹੈ। ਮੇਰਾ ਤਾਂ ਖੁਦ ਬਿਆਨ ਹੈ ਕਿ ਇਹਦੀ ਜਿਹੜੀ ਹੈਗੀ ਹੈ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਸੀਗੀ। ਪ੍ਰੋਪਰ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਉਹ ਕਿਸੇ ਜੱਜ ਸਾਹਿਬ ਤੋਂ ਹੋਣੀ ਚਾਹੀਦੀ ਸੀਗੀ, ਕਿਉਂਕਿ ਪੁਲਿਸ ਜਿਹੜੀ ਹੈਗੀ ਹੈ ਜਾਂ ਜਿਹੜੀਆਂ ਏਜੰਸੀਜ਼ ਹੈਗੀਆਂ ਨੇ, ਉਹ ਤਾਂ ਸਰਕਾਰ ਦੀ ਹੱਥ ਹੱਥ ਠੋਕਾ ਨੇ। ਅਗਰ ਕਿਸੇ ਜੁਡੀਸ਼ੀਅਲ ਅਫਸਰ ਤੋਂ ਹੁੰਦੀ ਤਾਂ ਤੁਹਾਨੂੰ ਮੈਂ ਸੱਚ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਪਤਾ ਲੱਗ ਜਾਣਾ ਸੀ। ਸਿੱਧੂ ਮੂਸੇ ਵਾਲੇ ਦਾ ਕਤਲ ਹੈ, ਕਿਆ ਹੈ? ਏਜੰਸੀਆਂ ਦਾ ਕਤਲ ਹੈ, ਕਿਉਂਕਿ ਉਹਨੇ ਬੁਲੰਦ ਕੀਤੀ ਸੀ ਆਵਾਜ਼, ਸਰਕਾਰ ਦੇ ਖਿਲਾਫ ਬੁਲੰਦ ਕੀਤੀ ਸੀ ਉਹਨੇ। ਸਿੱਧੂ ਮੂਸੇ ਵਾਲੇ ਨੇ ਜਦੋਂ ਝਾੜੂ ਤੇ ਕਿਰਪਾਨ ਚੱਕ ਲਈ ਸੀਗੀ।
ਮਾਫ ਕਰਨਾ, ਦੀਪ ਸਿੱਧੂ ਨੇ ਚੱਕੀ ਸੀ।
ਸੌਰੀ, ਸਿੱਧੂ ਨੇ, ਸੌਰੀ, ਦੀਪ ਸਿੱਧੂ ਨੇ, ਆਮ ਸੌਰੀ, ਮੇਰੀ ਦੀਪ ਸਿੱਧੂ ਨੇ ਚੱਕੀ ਸੀਗੀ, ਤਾਂ ਉਹਨੇ ਉੱਪਰ ਨਹੀਂ ਕਿਹਾ ਸੀਗਾ ਕਿ ਇੱਕ ਪਾਸੇ ਤੁਹਾਡਾ ਝਾੜੂ ਹੈ ਜਿਹੜਾ ਘਰ ਸਾਂਭਣ ਲਈ ਹੁੰਦਾ ਵਾ ਤੇ ਦੂਜੇ ਪਾਸੇ ਖਾਲਸੇ ਤੇ ਕਿਰਪਾਨ ਹੈ। ਯਾਦ ਆ ਤੁਹਾਨੂੰ ਗੱਲ?
ਜੀ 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 ਅਮਰਗੜ੍ਹ ਦੀ।
ਅਮਰਗੜ੍ਹ ਦੇ ਵਿੱਚ। ਤੇ ਉਸ ਤੋਂ ਬਾਅਦ ਹੀ ਸਿੱਧੂ ਆਪਣਾ ਦੀਪ ਸਿੱਧੂ ਦਾ ਜਿਹੜਾ ਹੈਗਾ ਵਾ ਡਾਊਨਫਾਲ ਹੋਣਾ ਸ਼ੁਰੂ ਹੋ ਗਿਆ। ਕਿਉਂ ਹੋਇਆ? ਕਦੇ ਧਿਆਨ ਨਾਲ ਦੇਖੋ, ਆਪਾਂ ਨੂੰ ਨਾ ਬਰੀਕੀਆਂ ਜਾਣਾ ਪਊਗਾ। ਬਰੀਕੀਆਂ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਹੈਗਾ ਕਿ ਇਹ ਜਿਹੜੇ ਕੋਈ ਵੀ ਮਰਡਰ ਹੁੰਦੇ ਆ, ਸੁਸਾਈਡ ਹੁੰਦੀ ਹੈ, ਐਕਸੀਡੈਂਟ ਹੁੰਦੇ ਆ ਵੱਡੇ ਬੰਦਿਆਂ ਦਾ, ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੁੰਦਾ। ਹੁਣ ਲੇਟੈਸਟ ਮੈਂ ਦੱਸ ਦਿੰਦਾ, ਚਲੋ ਅੱਜ ਅਸੀਂ ਇਲੈਕਸ਼ਨ ਲੜ ਰਹੇ ਹਾਂ। ਮੇਰੇ ਬਹੁਤ ਹੀ ਪਿਆਰੇ ਦੋਸਤ ਗੁਰਪ੍ਰੀਤ ਸਿੰਘ ਗੋਗੀ, ਉਹਦਾ ਸੁਸਾਈਡ ਉਹਨੇ ਕਰ ਲਈ, ਉਹਦੇ ਕਰਕੇ ਸੀਟ ਖਾਲੀ ਹੋਈ ਹੈ। ਕਦੀ ਸੋਚਿਆ ਕਿ ਉਹਦਾ ਸੁਸਾਈਡ ਨਹੀਂ ਮਰਡਰ ਹੈ? ਇਹ ਮਰਡਰ ਕਿਉਂ ਹੋਇਆ? ਜਿੱਦਣ ਦਾ ਗੁਰਪ੍ਰੀਤ ਗੋਗੀ ਨੇ ਆਪਣੇ ਬੁੱਢੇ ਨਾਲੇ ਵਾਲਾ ਪੱਥਰ ਤੋੜਿਆ, ਯਾਦ ਆ ਤਰੀਕ?
ਜੀ।
ਉਸ ਤੋਂ ਬਾਅਦ ਉਹਦੇ ਤੇ ਪ੍ਰੈਸ਼ਰ ਆਉਣਾ ਸ਼ੁਰੂ ਹੋ ਗਿਆ ਸਰਕਾਰ ਦਾ। ਕਰਦੇ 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 ਇਹ ਹਾਲਾਤ ਬਣ ਗਏ ਕਿ ਸਾਡਾ ਭਰਾ ਸਾਡਾ ਇਸ ਦੁਨੀਆ ਛੱਡ ਗਿਆ।
ਆਪਾਂ ਨੂੰ ਪਿਛੋਕੜ ਦੇਖਣਾ ਬਹੁਤ ਜ਼ਰੂਰੀ ਹੈ। ਜੋ ਪਿਛੋਕੜ ਜਾਵਾਂਗੇ ਨਾ, ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਆ ਜਿੰਨੇ ਵੀ ਐਕਸ਼ਨ ਹੋਏ ਆ, ਇਹ ਸਾਰੇ ਸਾਰੇ ਮਰਡਰ ਨੇ ਔਰ ਪ੍ਰੋਪਰ ਗਵਰਨਮੈਂਟ ਏਜੰਸੀ ਦੇ ਰਾਹੀਂ ਕੀਤੇ ਗਏ ਮਰਡਰ ਹੈਗੇ, ਕਰਵਾਏ ਗਏ ਮਰਡਰ ਹੈਗੇ। ਕਿਸੇ ਨੂੰ ਐਕਸੀਡੈਂਟ ਦੀ ਸ਼ੇਪ ਦੇ ਦਿੱਤੀ, ਕਿਸੇ ਨੂੰ ਗੋਲੀਆਂ ਨਾਲ ਮਰਵਾਤਾ, ਕਿਸੇ ਦੀ ਸੁਸਾਈਡ ਦਿਖਾਤੀ। ਸੋ ਇਹ ਤਾਂ ਤਰੀਕਾ ਹੁੰਦਾ ਵਾ, ਨੈਰੇਟਿਵ ਬਣਾ ਲਿਆ ਜਾਂਦਾ ਹੈਗਾ ਕਿ ਇਦਾਂ ਹੋ ਜਾਵੇ।
ਦੂਜੇ ਪਾਸੇ ਦੇਖਿਆ ਜਾਵੇ, ਤੁਹਾਡੇ ਆਪਣੇ ਹੀ ਜਿਹੜੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਸਮੇਂ ਦੇ ਵਿੱਚ ਕੁਰਸੀਆਂ ਦੀ ਨਿੱਘ ਮਾਣਦੇ ਰਹੇ ਨੇ, ਅੱਜ ਉਹੀ ਸ਼੍ਰੋਮਣੀ Akali Dal ਤੇ ਇਲਜ਼ਾਮ ਲਗਾ ਰਹੇ ਨੇ। ਤੁਹਾਡੇ ਆਪਣੇ ਹੀ ਨਜ਼ਦੀਕੀ ਰਹੇ ਨੇ, ਮਨਪ੍ਰੀਤ ਅਯਾਲੀ ਹੋਰਾਂ ਦੀ ਗੱਲ ਕਰ ਲਈ ਜਾਵੇ।
ਉਹ ਤਾਂ ਮੇਰੇ ਅੱਜ ਵੀ ਬਹੁਤ ਨਜ਼ਦੀਕੀ ਹੈ, ਕੋਈ ਇਦਾਂ ਦੀ ਗੱਲ ਨਹੀਂ ਹੈ। ਦੇਖੋ, ਜਿੱਥੇ ਤੱਕ ਵਿਚਾਰਾਂ ਦੀ ਲੜਾਈ ਹੈ, ਉਹ ਡਿਫਰੈਂਟ ਹੈ, ਪਰ ਜਿੱਥੇ ਪਰਸਨਲ ਹੈਗਾ ਵਾ, ਅਸੀਂ ਇੱਕ ਦੂਜੇ ਨਜ਼ਦੀਕ ਅੱਜ ਵੀ ਨੇੜੇ ਹੈਗੇ ਹਾਂ। ਬਾਕੀ ਇਲਜ਼ਾਮ ਲਗਾਉਣਾ ਜਿਹੜਾ ਹੈ ਨਾ, ਉਹ ਇਹਨਾਂ ਦਾ ਪੇਸ਼ਾ ਬਣ ਗਿਆ ਸਿਆਸਤਦਾਨਾਂ ਦਾ। ਮੈਂ ਇਲਜ਼ਾਮ ਲਗਾਉਣਾ ਪੂਰੇ ਜਦੋਂ ਮੇਰੇ ਕੋਲ ਕਾਗਜ਼ ਪੂਰੇ ਹੱਥ 'ਚ ਹੁੰਦੇ ਆ, ਤਰਕ ਦੇ ਨਾਲ ਇੱਕ ਡਾਕੂਮੈਂਟਸ।
ਤਰਕ ਦੇ ਨਾਲ,
ਮੈਂ ਉਹ ਇਲਜ਼ਾਮ ਨਹੀਂ ਲਗਾਉਂਦਾ ਹੈਗਾ। ਜੇ ਸਰ ਮਨਪ੍ਰੀਤ ਸਿੰਘ ਅਯਾਲੀ ਕਹਿੰਦੇ ਆ ਕਿ ਮੈਂ ਸ਼੍ਰੋਮਣੀ Akali Dal ਦੀ ਭਰਤੀ ਕਰਦਾ, ਇਹੀ ਕਹਿੰਦੇ ਨਾ ਕਿ ਮੈਂ ਅਕਾਲੀ ਹਾਂ ਤਾਂ ਅਕਾਲੀ ਮਰੂੰਗਾ, ਤਾਂ ਮੇਰੀ ਬੇਨਤੀ ਹੈ, ਮੇਰੀ ਇਲੈਕਸ਼ਨ 'ਚ ਆ ਕੇ ਨਾਲ ਮੇਰੇ ਗੁਆਂਢ 'ਚ ਬੈਠਾ ਯਾਰ, ਮੇਰੇ ਨਾਲ ਹੈ ਕੀ ਹੈ? ਗੁਆਂਢ 'ਚ ਗਿੱਲ ਕਨਸਟੀਚੁਐਂਸੀ ਹੈ, ਗਿੱਲ ਕਨਸਟੀਚੁਐਂਸੀ ਤੋਂ ਅੱਗੇ ਦਾਖਾ ਕਨਸਟੀਚੁਐਂਸੀ ਹੈ।
ਉਹ ਕਹਿੰਦੇ ਇੱਕ ਦਿਨ ਮੈਂ ਘੁੰਮਣ ਸਾਹਿਬ ਨੂੰ ਕਾਲ ਵੀ ਕੀਤੀ ਸੀ।
ਨਹੀਂ, ਮੈਂ ਕੀਤੀ।
ਤੁਸੀਂ ਕੀਤੀ ਸੀ, ਸ਼ਾਇਦ ਤੁਹਾਡੀ ਗੱਲ ਵੀ ਹੋਈ ਹੋਣੀ ਆ, ਤੁਸੀਂ ਕਿਹਾ ਹੋਊਗਾ ਕਿ ਮੈਂ ਲੇਟ ਹੋ ਜਾਣਾਗਾ, ਲੇਟ ਤੁਹਾਨੂੰ ਮਿਲ ਕੇ ਜਾਊਂਗਾ। ਉਸ ਤੋਂ ਬਾਅਦ ਤੁਸੀਂ ਕੋਈ ਇੰਟਰਵਿਊ ਕਰਦੇ ਹੋਗੇ, ਇੰਟਰਵਿਊ ਦੇ ਵਿੱਚ ਮਨਪ੍ਰੀਤ ਅਯਾਲੀ ਦੇ ਖਿਲਾਫ ਬੋਲਦੇ ਹੋ।
ਗਲਤ ਗੱਲ ਹੈ। ਮੈਂ ਖੁਦ ਕਾਲ ਕੀਤੀ ਸੀ ਉਹਨਾਂ ਨੂੰ, ਮੈਂ ਕਿਹਾ ਤੁਹਾਨੂੰ ਮਿਲਣਾ ਚਾਹੁੰਦਾ, ਪਰ ਇਨ ਦਾ ਮੀਨ ਟਾਈਮ ਮੇਰੇ ਕੋਲ ਇੱਕ ਬੰਦਾ ਰਿਕਾਰਡਿੰਗ ਲੈ ਕੇ ਆਇਆ, ਸਾਡਾ ਬੜਾ ਸੀਨੀਅਰ ਆਗੂ ਹੈਗਾ। ਉਹਨਾਂ ਨੇ ਮੈਨੂੰ ਦੱਸਿਆ ਕਿ ਮਨਪ੍ਰੀਤ ਅਯਾਲੀ ਦੀ ਕਾਲ ਆਈ ਸੀਗੀ ਕਿ ਭਾਈ ਆਮ ਆਦਮੀ ਪਾਰਟੀ ਨੂੰ ਆਪਾਂ ਵੋਟ ਪਾਣੀ ਹੈ। ਇੱਥੋਂ ਗੱਲ ਹੋਈ ਹੈ ਸਟਾਰਟ। ਮੈਂ ਤਾਂ ਅੱਜ ਵੀ ਜਾ ਕੇ ਰਾਜੀ ਹਾਂ ਉਹਨਾਂ ਕੋਲ। ਮੈਂ ਤਾਂ ਅੱਜ ਵੀ ਕਹਿੰਦਾ ਛੋਟਾ ਭਾਈ ਆ ਜਾ ਭਾਈ ਤੂੰ, ਅੱਜ ਵੀ ਮੇਨ ਸਟ੍ਰੀਮ ਚ ਆ ਜਾ। ਪਰ ਥਿੰਗ is ਕਿ ਕਹਿਣੀ ਤੇ ਕਥਨੀ ਇੱਕ ਹੋਣੀ ਚਾਹੀਦੀ ਹੈ। ਮੇਰੀ ਕਹਿਣੀ ਔਰ ਕਥਨੀ ਫਰਕ ਨਹੀਂ ਹੈ। ਜੇ ਉਹ ਕਾਲ ਕਰਕੇ ਇਹਨਾਂ ਨੇ ਕਿਸੇ ਵਾਸਤੇ ਵੋਟ ਨਾ ਮੰਗੀ ਹੁੰਦੀ, ਤਾਂ ਮੈਂ ਇਹਨਾਂ ਕੋਲ ਜਾ ਕੇ ਚਾਹ ਵੀ ਪੀਣੀ ਸੀਗੀ ਔਰ ਨਾਲ ਬਿਠਾ ਕੇ, ਬਾਦਲ ਸਾਹਿਬ ਕੋਲ ਬਿਠਾ ਕੇ ਗਲਤਫਹਿਮੀ ਦੂਰ ਕਰਾਉਣੀ ਸੀਗੀ, ਕਿਉਂਕਿ ਪਾਰਟੀ ਤਾਂ ਇੱਕੋ ਹੀ ਹੈ, ਸ਼੍ਰੋਮਣੀ Akali Dal. ਉਹਦੇ ਪਿੱਛੇ ਨਾ ਤਾਂ ਬਾਦਲ ਲਿਖਿਆ, ਨਾ ਕੋਈ ਹੋਰ ਲਿਖਿਆ। ਇਹ ਤਾਂ ਗਲਤ ਝੂਠ ਬੋਲਿਆ ਜਾ ਰਿਹਾ ਕਿ ਸ਼੍ਰੋਮਣੀ Akali Dal ਬਾਦਲ, ਇਹ ਨਾਮ ਜਾਣ ਕੇ।
ਤੁਹਾਡੇ ਵਿਰੋਧੀ ਤਾਂ ਇਹ ਵੀ ਕਹਿੰਦੇ ਨੇ ਕਿ ਬਾਦਲਾਂ ਨੇ ਸ਼੍ਰੋਮਣੀ Akali Dal ਜਿਹੜੀ ਪੰਥਕ ਪਾਰਟੀ ਸੀ, ਉਹ ਆਪਣੀ ਪ੍ਰਾਈਵੇਟ ਲਿਮਟਿਡ ਕੰਪਨੀ ਬਣਾ ਲਈ ਆ।
ਚਲੋ, ਵਿਰੋਧੀਆਂ ਦਾ ਕੰਮ ਹੈ ਕਹਿਣਾ, ਵਿਚਾਰਿਆਂ ਕੋਲ ਹੋਰ ਤਾਂ ਕੁਝ ਰਿਹਾ ਨਹੀਂ ਬੋਲਣ ਤੋਂ ਇਲਾਵਾ। ਆਪ ਤਾਂ ਸਾਰਾ ਪੰਜਾਬ ਵੇਚ ਕੇ ਦਿੱਲੀ ਨੂੰ, ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ, ਕਰੋੜਾਂ ਲੱਖਾਂ ਕਰੋੜ ਦੇ ਘਪਲੇ ਕਰ ਗਏ। ਆਪਾਂ ਨੂੰ ਪਤਾ ਹੀ ਹੈ ਆਪਾਂ ਕੋਲ ਲੁਕਿਆ ਕੀ ਹੈਗਾ ਵਾ। ਠੀਕ ਹੈ ਨਾ, ਉਹਨਾਂ ਦਾ ਕਹਿਣਾ ਕੋਈ ਫਰਕ ਨਹੀਂ ਪੈਂਦਾ।
ਉਹ ਤਾਂ ਇਹ ਵੀ ਕਹਿੰਦੇ ਨੇ ਕਿ ਜੇ ਲੋੜ ਪਈ ਉਹੀ Akali Dal ਮੁੜ ਤੋਂ ਬੀਜੇਪੀ ਨਾਲ 27 ਤੋਂ ਪਹਿਲਾਂ ਹੱਥ ਮਿਲਾ ਸਕਦਾ।
ਦੇਖੋ, ਇਹ ਗੱਲ ਨਾ ਇੱਕ ਕਹਾਣੀਆਂ ਨੇ, ਇੱਕ ਕਹਿੰਦੇ ਨਾ ਸਾਡੇ ਛੋਟੇ ਹੁੰਦੇ ਹੁੰਦੇ ਸੀਗੇ ਤਾਂ ਸਾਨੂੰ ਪਰੀਆਂ ਦੀ ਕਹਾਣੀ ਸੁਣਾਈ ਜਾਂਦੀ ਸੀਗੀ।
ਜੀ।
ਸੁਣਿਆ ਨਾ ਤੁਸੀਂ?
ਜੀ ਜੀ।
ਛੋਟੇ ਹੁੰਦੇ ਇੱਦਾਂ ਵੱਡੇ ਹੋਏ ਆਪਾਂ। ਤੇ ਇਹ ਤਾਂ ਫੇਰੀ ਟੇਲਸ ਨੇ, ਇਹ ਬਣਾਈ ਜਾਣ ਆਪਣੇ ਕੋਲੋਂ, ਜੋ ਮਰਜ਼ੀ ਬੋਲੀ ਜਾਣ। ਤੱਥ ਨਾਲ ਗੱਲ ਕਰਨਾ, ਤਰਕ ਨਾਲ ਗੱਲ ਕਰਨਾ। ਤੱਥ ਤੇ ਤਰਕ ਕੀ ਹੈ? ਸਾਡਾ ਪੰਜਾਬ ਸਾਰਾ ਲੁੱਟ ਕੇ ਇਹ ਖਾ ਗਏ ਆ। ਮੇਰੇ ਕੋਲ ਸਕੈਮ ਜਿਹੜੇ ਨਾ ਪੂਰਾ ਡਿਟੇਲਸ ਆ। ਮੈਂ ਕਿਸੇ ਦਾ ਨਾਮ ਲੈ ਲਾਂ, ਚਾਹੇ ਕਾਂਗਰਸ ਦੀ ਗੱਲ ਕਰੋ ਚਾਹੇ ਆਮ ਆਦਮੀ ਪਾਰਟੀ ਦੀ, ਮੈਂ ਦੋਨੋਂ ਦਿਖਾ ਦੂੰਗਾ ਕਿ ਲੁੱਟਣ ਆਏ ਸੀ ਪੰਜਾਬ ਨੂੰ, ਉਹ ਲੁੱਟ ਕੇ ਲੈ ਕੇ ਜਾਂਦੇ ਪਏ ਆ। ਪਰ ਹੁਣ ਲੋਕੀ ਸੰਭਲ ਗਏ ਆ, ਲੋਕਾਂ ਨੂੰ ਇਹਨਾਂ ਦਾ ਅਸਲੀ ਚਿਹਰਾ ਪਤਾ ਲੱਗ ਗਿਆ। ਇਹ ਦੋਨੋਂ ਹੀ ਇੱਕੋ ਹੀ ਜਿਹੜਾ ਸਿੱਕੇ ਦੇ ਦੋ ਪਹਿਲੂ ਨੇ
ਜੀ।
ਅਸੀਂ ਤਾਂ ਐਕਸਪੋਜ਼ ਕਰ ਚੁੱਕੇ ਹਾਂ ਬਹੁਤ ਵਾਰੀ, ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਐਕਸਪੋਜ਼ ਕਰਾਂਗੇ ਦੋਨਾਂ ਨੂੰ।
ਜੀ। ਘੁੰਮਣ ਸਾਹਿਬ, ਦੇਖਿਆ ਜਾਵੇ ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਹੱਥ ਦੇ ਵਿੱਚ ਕਮਾਨ ਹੁੰਦੀ ਸੀ ਤਾਂ ਉਹ ਇੱਕ ਮਾਹੌਲ ਹੁੰਦਾ ਸੀ। ਜਿਹੜੇ ਸਾਡੇ ਬਜ਼ੁਰਗ ਹੁੰਦੇ ਸੀ ਨਾ, ਉਹ ਸਿੱਧਾ ਸਿੱਧਾ ਕਹਿੰਦੇ ਹੁੰਦੇ ਸੀ ਕਿ ਭਾਈ ਅਸੀਂ ਤਾਂ ਅਕਾਲੀ ਹਾਂ, ਸਾਡੀ ਵੋਟ ਤਾਂ ਸਿੱਧਾ Akali Dal ਨੂੰ ਜਾਊਗੀ। ਪ੍ਰਕਾਸ਼ ਸਿੰਘ ਬਾਦਲ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਸ਼੍ਰੋਮਣੀ Akali Dal ਇੱਕ ਅਲੱਗ ਟਰੈਕ ਤੇ ਆ ਗਿਆ। ਹੁਣ ਇਹ ਵੀ ਕਿਹਾ ਜਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਤੋਂ ਪਾਰਟੀ ਦੀ ਉਸ ਢੰਗ ਦੇ ਨਾਲ ਮੈਨੇਜਮੈਂਟ ਹੀ ਨਹੀਂ ਹੋ ਪਾਈ। ਕੀ ਲੱਗਦਾ ਕਿ ਜਿਹੜਾ ਦੌਰ ਉਦੋਂ ਚੱਲਦਾ ਸੀ ਵੱਡੇ ਬਾਦਲ ਸਮੇਂ, ਉਹ ਦੌਰ ਮੁੜ ਤੋਂ ਆ ਸਕਦਾ ਕਦੇ?
ਦੇਖੋ, ਦੌਰ ਤਾਂ ਕਦੇ ਵੀ ਨਹੀਂ ਗਿਆ। ਜਿਹੜੇ ਬਾਦਲ ਸਾਹਿਬ ਦੀ ਅਸੀਂ ਗੱਲਾਂ ਕਰਦੇ ਹਾਂ ਵੱਡਿਆਂ ਦੀ, ਉਹਨਾਂ ਨੂੰ ਹਰਾ ਕੇ ਕੀ ਮਿਲਿਆ ਇਹਨਾਂ ਨੂੰ? ਹਰਾਇਆ ਨਾ ਕੀ ਮਿਲਿਆ?
ਜੀ,
ਮਤਲਬ ਕਹਿਣ ਦਾ ਮਤਲਬ ਹੈ ਜਿਹੜੇ ਸ਼੍ਰੋਮਣੀ Akali Dal ਨੇ ਪੂਰੇ ਪੰਜਾਬ ਦੇ ਕੰਮ ਕੋਈ ਵੀ ਹੋਇਆ ਕਰਵਾਏ ਆ। ਮੈਂ ਤੁਹਾਨੂੰ ਗੱਲ ਕਰਦਾ, ਮੈਂ ਹੁਣ ਕਾਂਗਰਸ ਅੱਗੇ ਵੀ ਸਵਾਲ ਪੁੱਛਦਾ, ਮੈਨੂੰ ਕੋਈ ਇੱਕ ਕੰਮ ਗਿਣਾ ਦੇਣ ਜਿਹੜਾ ਇਹਨਾਂ ਨੇ ਕੀਤਾ। ਆਮ ਆਦਮੀ ਪਾਰਟੀ ਕੋਈ ਇੱਕ ਕੰਮ ਗਿਣਾ ਦੇਣ ਜਿਹੜਾ ਕੀਤਾ ਹੈਗਾ ਵਾ। ਕੰਮ ਤਾਂ ਸ਼੍ਰੋਮਣੀ Akali Dal ਨੇ ਕੀਤੇ ਆ।
ਪਰ ਆਮ ਆਦਮੀ ਪਾਰਟੀ ਤਾਂ ਕਹਿੰਦੀ ਜਿਹੜਾ ਅਕਾਲੀ ਕਾਂਗਰਸੀਆਂ ਨੇ ਰਲ ਕੇ ਗੰਦ ਪਾਇਆ ਹੋਇਆ ਸੀ, ਅਸੀਂ ਤਾਂ ਝਾੜੂ ਨਾਲ ਹਜੇ ਉਹੀ ਸਾਫ਼ ਕਰਨ ਲੱਗੇ ਪਿਆ 3.5 ਸਾਲ ਤੋਂ।
ਗੱਲ ਹੈ ਕਿ 5 ਸਾਲ ਪਹਿਲੇ ਕਾਂਗਰਸ ਕਰਦੀ ਰਹੀ ਹੈ, 3.5 ਸਾਲ ਇਹ ਕਰਦੇ ਰਹੇ ਹੈ, ਤੇ ਇਹਨਾਂ ਨੇ ਕੀਤਾ ਕੀ? ਜੇ ਸਫਾਈ ਵਾਸਤੇ ਇੱਕ ਦਿਨ ਹੀ ਬਹੁਤ ਹੁੰਦਾ ਵਾ। ਇਹ ਤਾਂ ਕਹਿੰਦੇ ਇਹ 7 ਦਿਨ, ਇੱਕ ਦਿਨ ਚ MSP ਦੇਣੀ ਹੈ, 7 ਦਿਨਾਂ ਨਸ਼ਾ ਖਤਮ ਕਰ ਦੇਣਾ, 10 ਦਿਨਾਂ 'ਚ ਬੇਅਦਬੀ ਵਾਲੇ ਬੰਦੇ ਫੜ ਲੈਣੇ ਆ।
ਜੀ।
ਤਾਂ 2024 ਦੇ ਵਿੱਚ ਐਡੀ ਵੱਡੀ ਬੇਅਦਬੀ ਕਰਾਤੀ ਇਹਨਾਂ ਨੇ ਸੁਲਤਾਨਪੁਰ ਲੋਧੀ ਦੀ। ਕਿਹਨੇ ਕਰਾਈ? ਸਰਕਾਰ ਨੇ ਪੁਲਿਸ ਨਾਲ ਭੇਜੀ। ਸਰਕਾਰ ਨੇ ਉਹ ਕਿਹੜਾ ਬਾਬਾ ਸੀਗਾ ਉਹਨੂੰ ਬਲਬੀਰ ਸਿੰਘ ਨਾਲ ਭੇਜਿਆ। ਗੋਲੀ ਚੱਲੀ ਗੁਰਦੁਆਰਾ ਸਾਹਿਬ ਦੇ ਵਿੱਚ, ਬੇਅਦਬੀ ਹੋਈ, ਸਿੰਘ ਸ਼ਹੀਦ ਹੋਏ, ਕੀ ਬਣਿਆ? ਗੱਲ ਇਹ ਹੈ, ਕਰਨ ਵਾਲੇ ਬੇਅਦਬੀਆਂ ਇਹ, ਕਰਾਉਣ ਵਾਲੇ ਇਹ, ਠੀਕ ਹੈ ਨਾ, ਬਦਨਾਮ ਕਰਨ ਵਾਲੇ ਇਹ। ਜਦੋਂ ਇਹਨਾਂ ਕੰਮ ਹੀ ਕੋਈ ਨਹੀਂ ਕਰਨਾ। ਅੱਜ ਲੋਕਾਂ 18-18 ਮਹੀਨੇ ਸਰਕਾਰਾਂ ਨੂੰ ਤਨਖਾਹਾਂ ਨਹੀਂ ਮਿਲੀਆਂ EMPLOYEES ਨੂੰ, ਪੈਨਸ਼ਨਾਂ ਨਹੀਂ ਮਿਲ ਰਹੀਆਂ। ਆਪਣਾ ਕਹਿੰਦੇ ਆ 2022 ਦਾ 6th pay commission ਲਾਗੂ ਹੋਇਆ ਉਹਦੀਆਂ ਇੰਕਰੀਮੈਂਟਸ ਨਹੀਂ ਮਿਲ ਰਹੀਆਂ।
ਜੀ,
ਬੁੱਢੇ ਨਾਲੇ ਦਾ ਪੈਸੇ ਇਹ ਖਾ ਗਏ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੇ ਆ ਸਮਾਰਟ ਸਿਟੀ ਪ੍ਰੋਜੈਕਟ ਦੇ ਪੈਸੇ ਇਹ ਖਾ ਗਏ ਦੋਨੋਂ ਰਲ ਕੇ। ਕੀ ਗੱਲ ਕਰਾਂ ਇਹਨਾਂ ਦੀ ਮੈਂ? ਇਹ ਤਾਂ ਚੋਰਾਂ ਦੀ ਨਾ ਟੋਲੀ ਆ। ਇੱਕ ਆਂਦਾ ਨਹੀਂ ਫਿਲਮ ਆਂਦੀ ਸੀ ਅਲੀ ਬਾਬਾ 40 ਚੋਰ, ਕਹਾਣੀ ਹੁੰਦੀ ਸੀ।
ਜੀ ਜੀ ਜੀ।
ਇਹ ਤਾਂ ਸਾਰੇ ਚੋਰ ਨੇ, ਡਾਕੂ ਨੇ ਜਿਹੜੇ ਲੁੱਟਣ ਆਏ ਹੋਏ ਆ। ਪਰ ਲੋਕੀ ਹੁਣ ਸੰਭਲ ਗਏ ਆ, ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਜਿਹੜਾ ਨਾ ਕੁੱਤੇ ਦੀ ਪੂੰਛ ਜਿਹੜੀ 14 ਸਾਲ ਰਹਿ ਕੇ ਵੀ ਸਿੱਧੀ ਨਹੀਂ ਸੀ ਹੋਈ, ਬੋਤਲ 'ਚ ਰਹਿ ਕੇ, ਤੇ ਇਹਨਾਂ ਨੇ ਸਿੱਧਾ ਨਹੀਂ ਹੋਣਾ, ਇਹਨਾਂ ਨੂੰ ਸਿੱਧੀ ਕਰਨਗੇ ਲੋਕ, ਔਰ ਲੋਕ ਕਰਨਗੇ ਵੋਟਾਂ ਪਾ ਕੇ।
ਘੁੰਮਣ ਸਾਹਿਬ, ਮੇਰਾ ਲਾਸਟ ਸਵਾਲ ਆ, ਇਲਜ਼ਾਮ ਵਿਰੋਧੀ ਤੁਹਾਡੇ ਤੇ ਇਹ ਵੀ ਲਾਉਂਦੇ ਨੇ ਕਿ ਲੰਮਾ ਸਮਾਂ ਸੈਂਟਰ ਦੀ ਜਿਹੜੀ ਮੌਕੇ ਦੀ ਸੱਤਾਧਾਰੀ ਪਾਰਟੀ ਆ ਬੀਜੇਪੀ, ਉਹਨਾਂ ਦੇ ਨਾਲ ਤੁਹਾਡਾ ਗੱਠਜੋੜ ਰਹਿੰਦਾਗਾ, ਫਿਰ ਵੀ Akali Dal ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕਰਵਾ ਪਾਉਂਦੀ।
ਦੇਖੋ, ਗੱਲ ਹੈ, ਇਕੱਠ ਸਾਡਾ ਪੰਜਾਬ ਵਾਸਤੇ, ਸੈਂਟਰ ਵਾਸਤੇ ਨਹੀਂ ਸੀਗਾ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਹਮੇਸ਼ਾ ਹੀ ਲੜਾਈ ਲੜੀ ਹੈ। ਮੇਰਾ ਖਿਆਲ ਸਾਡੇ ਸਰਕਾਰ ਇਕੱਲੀ ਸੀਗੀ ਜਿਹਨੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮਤਾ ਪਾਇਆ ਸੀਗਾ।
ਜੀ।
ਅੱਜ ਤੋਂ ਉਸ ਤੋਂ ਬਾਅਦ ਕਦੇ ਮਤਾ ਨਹੀਂ ਪਿਆ, ਉਸ ਤੋਂ ਪਹਿਲੇ ਕਦੇ ਨਹੀਂ ਪਿਆ। ਤੁਹਾਨੂੰ ਯਾਦ ਹੋਣਾ ਵਿਧਾਨ ਸਭਾ ਦਾ ਮਤਾ।
ਜੀ।
ਜੇ ਉਹ ਮਤਾ ਉਸ ਵੇਲੇ ਪਾਇਆ ਸੀਗਾ ਤੇ ਇਹੀ ਕਾਂਗਰਸ ਸੀਗੀ ਜਿਹੜੀ ਅਪੋਜ਼ ਕਰਕੇ ਬਿੱਟੂ ਹੋਰੀਂ ਭੱਜੇ ਸੀਗੇ ਕਿ ਮੇਰੇ ਜਿਹੜੇ ਦਾਦੇ ਦਾ ਮਰਡਰ ਜਿਹੜਾ ਖੂਨ ਹੈ, ਅਸੀਂ ਉਹ ਭੁਲਾ ਨਹੀਂ ਸਕਦੇ। ਯਾਦ ਆ ਤੁਹਾਨੂੰ?
ਜੀ।
ਤੇ ਅੱਜ ਕੀ ਗੱਲਾਂ ਕਰਨਗੇ? ਮੈਂ ਤੁਹਾਨੂੰ ਦੱਸਣ ਲੱਗਿਆ ਸੀਗਾ ਕਿ ਬੀਜ ਆਪਣਾ ਜਿਹੜਾ ਕਾਂਗਰਸ ਔਰ ਆਮ ਆਦਮੀ ਪਾਰਟੀ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਇਹ ਦੋਵਾਂ ਸੱਚ ਨਹੀਂ ਬੋਲ ਕੇ ਰਾਜੀ, ਇਹ ਇੱਕ ਦੂਜੇ ਨੂੰ ਪ੍ਰੋਟੈਕਟ ਕਰਦੇ ਆ। ਅੱਜ ਦੋ ਬੰਦੇ ਵਿਰੋਧੀ ਇਲੈਕਸ਼ਨ ਲੜ ਰਹੇ ਆ, ਪਰ ਦੋਨੇ ਪਾਰਟਨਰ ਨੇ। ਹੈਂਪਟਨ ਹੋਮ ਸੁਣਿਆ ਹੀ ਹੋਣਾ ਤੁਸੀਂ।
ਜੀ।
ਜੇ ਸਾਰੇ ਪਾਰਟਨਰ ਹੈਗੇ ਆ ਜਾਂ ਸਾਡੀਆਂ ਪੈਸੇ ਇਕੱਠੇ ਨੇ, ਕਰਪਸ਼ਨ ਸਾਡੀ ਇਕੱਠੀ ਹੈ, ਸਭ ਕੁਝ ਇਕੱਠਾ ਹੈ, ਬੁੱਕੀ ਸਾਡਾ ਕਾਮਨ ਹੈ, ਜਿਹੜਾ ਸਾਡਾ ਫਾਈਨਾਂਸਰ ਹੈ, ਬੁੱਕੀ ਹੈ, ਉਹ ਕਾਮਨ ਹੈ, ਤੇ ਅਸੀਂ ਅੱਡ ਕਿਵੇਂ ਹੋ ਸਕਦੇ ਹਾਂ? ਮਤਲਬ ਇਹ ਤਾਂ ਨਹੀਂ ਹੋ ਸਕਦਾ ਨਾ ਕਿ ਲੈ ਵੀ ਮੈਂ ਹੀ 10 ਲੱਖ ਤੁਹਾਨੂੰ ਦੇ ਦਾਂ, 10 ਲੱਖ ਦੂਜੇ ਬੰਦੇ ਨੂੰ ਦੇ ਦਾਂ, ਆ 20 ਲੱਖ ਦੇ ਦਾਂ, ਤੁਸੀਂ ਆਪਸ ਲੜੀ ਚੱਲੋ। ਇਹ ਮਜ਼ਾਕ ਬਣਿਆ ਹੋਇਆ ਕੋਈ? ਸੋ ਇਹ ਗੱਲਾਂ ਕਰਨ ਵਾਲੀਆਂ ਨੇ, ਇਹ ਸਿਰਫ ਐਲੀਗੇਸ਼ਨ ਹੈ। ਸੋ ਐਲੀਗੇਸ਼ਨ
ਪੰਜਾਬ ਦੇ ਸੀਐਮ bhagwant mann ਕੁਝ ਦਿਨ ਪਹਿਲਾਂ ਇਲਜ਼ਾਮ ਲਾਉਂਦੇ ਨੇ ਕਿ ਜਦੋਂ ਇਲੈਕਸ਼ਨ ਹੁੰਦੀਆਂ ਸੀ ਤਾਂ ਜਿਹੜੇ ਖਾਸ ਕਰਕੇ ਲੁਧਿਆਣੇ ਦੇ ਵਪਾਰੀ ਸੀ, ਉਹ ਦੋ ਬਰਾਬਰ ਬੈਗ ਭਰ ਲੈਂਦੇ ਹੁੰਦੇ ਸੀ ਪੈਸਿਆਂ ਦੇ। ਇੱਕ ਬੈਗ ਅਕਾਲੀ ਕੋਲ ਪਹੁੰਚ ਜਾਂਦਾ ਸੀ, ਇੱਕ ਬੈਗ ਕਾਂਗਰਸੀਆਂ ਕੋਲ ਪਹੁੰਚ ਜਾਂਦਾ ਸੀ ਕਿ ਭਾਈ ਜੇ ਤੁਹਾਡੀ ਸਰਕਾਰ ਆ ਗਈ ਤਾਂ ਤੁਸੀਂ ਨਾ ਸਾਨੂੰ ਤੰਗ ਕਰਿਓ। ਸੇਮ ਗੱਲ ਕਾਂਗਰਸੀਆਂ ਨੂੰ ਕਹੀ ਜਾਂਦੀ ਸੀ। ਇਹ 'ਚ ਕਿੰਨੀ ਕੁ ਸੱਚਾਈ ਹੈ?
ਮੈਨੂੰ ਤਾਂ ਅੱਜ ਪਤਾ ਲੱਗਿਆ ਕਿ ਭਗਵੰਤ ਮਾਨ ਬੈਗਾਂ ਦੀ ਵੀ ਗੱਲ ਕਰਦੇ, ਬੰਦਾ ਇਹ ਵੀ ਨਹੀਂ ਪਤਾ ਕਦੀ ਬੈਗ ਮਿਲਦੇ ਆ। ਇਹਦਾ ਮਤਲਬ ਭਗਵੰਤ ਮਾਨ ਖਾਸੇ ਬੈਗ ਲੈ ਕੇ ਗਿਆ ਵਾ ਇੱਥੋਂ, ਜਿਹੜੇ ਗੱਲਾਂ ਕਰਦਾ, ਕਿਉਂਕਿ ਸਾਡੀ ਤਾਂ ਨੌਲੇਜ ਹੈ ਨਹੀਂ। ਸ਼੍ਰੋਮਣੀ Akali Dal ਨੇ ਕਦੀ ਕੋਈ ਬੈਗ ਨਹੀਂ ਫੜਿਆ, ਕੁਝ ਨਹੀਂ। ਅਸੀਂ ਤਾਂ ਆਪਣੀ ਲੜਾਈ ਆਪ ਲੜਦੇ ਹਾਂ। ਸਾਡੀ ਜਿਹੜੀ ਹੈ ਸ਼੍ਰੋਮਣੀ Akali Dal ਨੂੰ ਫੰਡਿੰਗ ਹੁੰਦੀ ਹੈ, ਉਹ ਬਕਾਇਦਾ ਡਾਕੂਮੈਂਟਸ ਦਿਖਾਈ ਜਾਂਦੀ ਹੈ।
ਜੀ,
ਅਸੀਂ ਇਹਨਾਂ ਵਾਂਗੂ ਨਹੀਂ ਹੈਗੇ ਕਿ ਬੈਗ ਲੈ ਕੇ ਦਿੱਲੀ ਭੇਜ ਦਿਓ।
ਜੀ।
ਇਹਨਾਂ ਨੇ ਤਾਂ 1 ਕਰੋੜ ਪਲੱਸ ਦੇ 1 ਲੱਖ ਕਰੋੜ ਪਲੱਸ ਦਾ ਘਪਲਾ ਕਰਕੇ ਸਾਰੇ ਪੈਸੇ ਦਿੱਲੀ ਲੈ ਚੁੱਕੇ ਆ। ਆ ਕੇਜਰੀਵਾਲ ਕੀ ਹੁੰਦਾ ਸੀਗਾ? ਇੱਕ ਟੁੱਟੀ ਜੀ ਵੈਗਨਆਰ ਤੁਰਿਆ ਹੁੰਦਾ ਸੀਗਾ।
ਅੱਜ ਕਿੱਥੇ ਹੈ? ਅੱਜ ਕਮ ਸੇ ਕਮ ਇਹਨਾਂ ਨੇ ਮੈਂ ਕਿਹਾ 500-700 ਕਰੋੜ ਦਾ ਕੋਠੀਆਂ ਤੇ ਲਾਇਆ ਹੋਇਆ।
ਬਿਲਕੁਲ।
ਫਿਰ ਕਿੱਥੋਂ ਆਇਆ ਪੈਸਾ? ਸੀਐਮ ਤਨਖਾਹ ਕਿੰਨੀ ਹੁੰਦੀ ਹੈ? 1.5 ਲੱਖ, 2 ਲੱਖ, ਇਹ ਤੋਂ ਵੱਧ ਤਾਂ ਨਹੀਂ ਗਈ।
ਜੀ।
ਕਿੱਥੋਂ ਆਇਆ ਪੈਸਾ? ਉਸ ਤੋਂ ਇਲਾਵਾ 1100 ਬੰਦਾ ਇਹਨਾਂ ਨੇ ਪੁਲਿਸ ਦਾ, ਪੰਜਾਬ ਪੁਲਿਸ ਦਾ ਦਿੱਲੀ ਬਿਠਾਇਆ ਹੋਇਆ, ਉਹਦਾ ਖਰਚਾ ਕੌਣ ਚੱਕਦਾ ਪਿਆ? ਇਹ ਸਾਰੇ ਸਾਰੇ ਚੋਰ ਨੇ, ਸਾਰੇ ਸਾਰੇ ਚੋਰ ਨੇ। ਇਹਨਾਂ ਦੇ ਵਿੱਚ ਕਿਸੇ ਦੇ ਵਿੱਚ ਮਤਲਬ ਨਾ ਇਹਨਾਂ ਨੂੰ ਇਹ ਪੰਜਾਬ ਲੁੱਟਣ ਆਏ ਹੋਏ ਆ, ਮੈਂ ਹੁਣ ਕੀ ਕਹਾਂ, ਇਹਨਾਂ ਦੇ ਵਿੱਚ ਜ਼ਮੀਰ ਹੀ ਨਹੀਂ ਹੈਗਾ। ਇਹਨਾਂ ਵਿੱਚ ਕੋਈ ਮਤਲਬ ਪੰਜਾਬ ਦੇ ਪ੍ਰਤੀ ਪਿਆਰ ਹੀ ਨਹੀਂ ਹੈਗਾ। ਇਹ ਸਾਰੇ ਦੇ ਸਾਰੇ ਜਿਹੜੇ ਹੈ ਨਾ, ਇਹ ਡਾਕੇ ਮਾਰਨ ਆਏ ਹੈ ਔਰ ਡਾਕਾ ਇਹਨਾਂ 1.5 ਸਾਲ ਹੋਰ ਚੱਲਣਾ, ਇਹ ਤੋਂ ਬਾਅਦ ਨਹੀਂ ਚੱਲਣਾ। ਪਰ ਮੈਂ ਤੁਹਾਨੂੰ ਦੱਸ ਦਿੰਦਾ, ਆਹ ਇਲੈਕਸ਼ਨ ਜਿੱਤ ਗਿਆ ਨਾ, ਆਹ ਜਿੰਨਾ ਪੈਸਾ ਲੁੱਟ ਕੇ ਲੈ ਕੇ ਆ ਨਾ, ਤੁਹਾਨੂੰ ਇਹ ਵਾਪਸ ਲਿਆ ਕੇ ਦਿਖਾਊਂਗਾ।
ਜੀ।
ਇੱਕ ਇੱਕ ਦੇ ਹਲਕ ਚੋਂ ਕੱਢ ਕੇ ਲਿਆ ਕੇ ਦਿਖਾਊਂ ਤੁਹਾਨੂੰ ਪੈਸਾ ਇਹਨਾਂ ਦੇ। ਇਹ ਤਾਂ ਡਰਾਮੇਬਾਜ਼ੀ ਕਰਦੇ ਨਾ ਕਿ ਇੱਥੇ ਡਰੱਗਸ ਦਾ ਕੇਸ ਪਾਤਾ, ਕਿਸੇ ਗਰੀਬ ਬੰਦੇ ਦਾ ਘਰ ਢਾਹ ਤਾ। ਮੈਂ ਤੁਹਾਨੂੰ ਵਾਕਈ ਹੀ ਇਹਨਾਂ ਦੇ ਘਰ ਢਵਾ ਕੇ ਦਿਖਾਊਂਗਾ ਕਿ ਘਰ ਢ
ਚੈਲੰਜ ਵੱਡਾ ਕਰ ਰਹੇ ਹੋ।
ਹਾਂਜੀ,
ਚੈਲੰਜ ਵੱਡਾ ਕਰ ਰਹੇ ਹੋ। ਬਲੈਕ ਮਨੀ ਲਿਆਉਣ ਦੀਆਂ ਗੱਲਾਂ ਤਾਂ ਮੋਦੀ ਸਾਹਿਬ ਵੀ ਕਰਦੇ ਸੀ।
ਆ ਲੈਣ ਦਿਓ ਸਰਕਾਰ ਸਾਡੀ, ਤੁਹਾਨੂੰ ਦਿਖਾਵਾਂਗੇ, ਕਰਕੇ ਦਿਖਾਵਾਂਗੇ। ਮੈਂ ਤਾਂ ਲਾਇਰ ਹਾਂ, ਐਡਵੋਕੇਟ ਹਾਂ, ਮੈਂ ਕੋਈ ਸਿਆਸਤਦਾਨ ਨਹੀਂ ਹੈਗਾ। ਮੈਂ ਜਿਹੜੀ ਗੱਲ ਕਹਿਣਾ ਨਾ, ਮੈਂ ਕਾਨੂੰਨ ਦੇ ਮੁਤਾਬਕ ਗੱਲ ਕਹਿਣਾ ਔਰ ਕਾਨੂੰਨ ਦੇ ਮੁਤਾਬਕ ਹੀ ਸਾਰਾ ਕਰਕੇ ਦਿਖਾਊਂ ਤੁਹਾਨੂੰ।
ਜੀ ਘੁੰਮਣ ਸਾਹਿਬ, ਜਦੋਂ ਮੈਂ ਤੁਹਾਡੇ ਵੱਲ ਆ ਰਿਹਾ ਸੀਗਾ, ਮੈਂ ਰਸਤੇ ਦੇ ਵਿੱਚ ਮੌਕੇ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਦੇ ਬੈਨਰ ਲੱਗੇ ਹੋਏ ਦੇਖ ਰਿਹਾ ਸੀ, ਜਿਹੜੇ ਬੈਨਰਾਂ ਤੋਂ ਉਮੀਦਵਾਰ ਦੀ ਫੋਟੋ ਗਾਇਬ ਆ ਤੇ ਕੇਜਰੀਵਾਲ ਦੇ ਚਿਹਰੇ ਨੂੰ ਹਾਈਲਾਈਟ ਕੀਤਾ ਜਾ ਰਿਹਾ ਹੈਗਾ।
ਉਹ ਤਾਂ ਕਰਕੇ ਹੈ ਕਿ ਇਲੈਕਸ਼ਨ ਹੀ ਕੇਜਰੀਵਾਲ ਕਰਕੇ ਲੜਿਆ ਜਾ ਰਿਹਾ। ਔਰ ਕਿਉਂ ਲੜਿਆ ਜਾ ਰਿਹਾ, ਬੜੀ ਇੰਪੋਰਟੈਂਟ ਗੱਲ ਹੈ। ਸਾਡਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਹੈ, ਉਹਦੇ ਸੈਕਸ਼ਨ 17A ਹੈ। ਅਗਰ ਇਹਨੂੰ ਕੇਜਰੀਵਾਲ ਐਮਪੀ ਰਾਜ ਸਭਾ ਬਣ ਜਾਂਦੇ ਆ ਤਾਂ 17A ਦੀ ਪਰਮਿਸ਼ਨ ਸਟੇਟ ਤੋਂ ਲੈਣੀ ਜ਼ਰੂਰੀ ਹੁੰਦੀ ਹੈ।
ਜੀ,
ਉਹ ਪਰਮਿਸ਼ਨ ਦੇਣੀ ਨਹੀਂ, ਕਿਉਂਕਿ ਇਹਨੇ ਆਸ਼ੂ ਦੀ ਵੀ ਨਹੀਂ ਦਿੱਤੀ ਤਾਂ ਹੀ ਆਸ਼ੂ ਦਾ ਕੇਸ ਕੁਐਸ਼ ਹੋ ਗਿਆ।
ਜੀ,
ਮੈਂ ਤਾਂ ਹੀ ਕਹਿੰਦਾ ਆਮ ਆਦਮੀ ਪਾਰਟੀ ਦੇ ਕਾਂਗਰਸ ਰਲੇ ਹੋਏ ਆ। ਕੱਲ ਕੇਜਰੀਵਾਲ ਬਣਦਾ ਹੈਗਾ, ਕੋਈ ਸੈਂਟਰ FIR register ਕਰ ਦਿੰਦੀ ਹੈ, ਉਹਨਾਂ ਮਿੰਟ 'ਚ ਜਾਣਾ ਕੋਰਟ 'ਚ, ਆਹ ਦੇਖੋ 17A ਦੀ ਪਰਮਿਸ਼ਨ ਮੇਰੀ ਸਟੇਟ ਨੇ ਦਿੱਤੀ ਨਹੀਂ ਗੀ ਤੇ ਮੈਨੂੰ ਮੇਰੇ ਖਿਲਾਫ FIR cancel ਕੀਤੀ ਜਾਵੇ ਉਹ ਕੁਐਸ਼ ਹੋ ਜੂਗੀ, ਕਿਉਂਕਿ ਲੀਗਲ ਪ੍ਰੋਪੋਜੀਸ਼ਨ ਹੈ।
ਜੀ,
ਇਹ ਸਾਰਾ ਨਾ ਜਾਲ ਰਚਿਆ ਜਾ ਰਿਹਾ ਜਾਲ ਰਚਿਆ ਜਾ ਰਿਹਾ ਪੰਜਾਬ ਲੁੱਟਣ ਵਾਸਤੇ, ਜਾਲ ਰਚਿਆ ਜਾ ਰਿਹਾ ਹੈਗਾ ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ।
ਜੀ,
ਸੋ ਵੱਡੀ ਗੱਲ ਨਹੀਂ ਹੈ, ਮੈਂ ਤੁਹਾਨੂੰ ਦੱਸਾਂ, ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰ ਬਦਲੂ, ਸ਼੍ਰੋਮਣੀ Akali Dal ਆਊਗੀ।
ਜੀ।
ਅਸੀਂ 17 ਦੀ ਪਰਮਿਸ਼ਨ ਪਹਿਲੇ ਦੇ ਕੇ FIR register ਕਰਾਂਗੇ ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਕਿ ਕਾਨੂੰਨ ਕੀ ਹੈ ਤੇ ਕਾਨੂੰਨ ਨਾਲ ਖੇਡਣ ਦਾ ਕੀ ਮਤਲਬ ਹੁੰਦਾ।
ਜੀ, ਜੀ ਘੁੰਮਣ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਕੱਢਣ ਦੇ ਲਈ।
Thank you.
ਤਾਂ ਇਹ ਸਾਡੇ ਨਾਲ ਸ਼੍ਰੋਮਣੀ Akali Dal ਦੇ ਉਮੀਦਵਾਰ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਵੀ ਵੱਡੇ ਦਾਅਵੇ ਕੀਤੇ ਗਏ ਨੇ। ਹੁਣ ਦੇਖਦੇ ਹਾਂ ਕਿ 19 ਤਰੀਕ ਨੂੰ ਲੋਕ ਇਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ ਜਾਂ ਨਹੀਂ। ਜੇ ਲੋਕ ਇਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੰਦੇ ਨੇ ਤਾਂ ਜਿਹੜੇ ਵੱਡੇ ਚੈਲੰਜ ਇਹਨਾਂ ਦੇ ਵੱਲੋਂ ਕੈਮਰੇ ਅੱਗੇ ਕੀਤੇ ਗਏ ਨੇ, ਉਹਨਾਂ ਤੇ ਕਿੰਨਾ ਕੁ ਖਰਾ ਉਤਰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਬਿਆਨ ਕਰੇਗਾ।